ਦੀ ਨੰਗਲ ਸਹਿਕਾਰੀ ਖੇਤੀਬਾੜੀ ਬਹੁਮੰਤਵੀ ਸੁਸਾਇਟੀ ਨੰਗਲ ਦੀ ਹੋਈ ਚੋਣ ਵਿੱਚ ਬਲਵਿੰਦਰ ਸਿੰਘ ਸਾਬੀ ਨੰਗਲ ਨੂੰ ਸੁਸਾਇਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਸੁਸਾਇਟੀ ਦੇ ਸਭਾ ਸਕੱਤਰ ਸੰਜੀਵ ਭੰਡਾਰੀ ਨੇ ਦੱਸਿਆ ਕਿ ਸੁਸਾਇਟੀ ਦੇ ਮੈਂਬਰਾਂ ਦੀ ਚੋਣ ਨੂੰ ਲੈ ਕੇ ਪੰਜ ਦਸੰਬਰ ਨੂੰ ਚੋਣ ਹੋਈ ਸੀ, ਜਿਸ ਵਿੱਚ ਗਿਆਰਾਂ ਮੈਂਬਰੀ ਕਮੇਟੀ ਹੋਈ ਸੀ। ਸ਼ੁੱਕਰਵਾਰ ਨੂੰ ਚੁਣੇ ਗਏ ਮੈਂਬਰਾਂ ਚੋਂ ਛੇ ਮੈਂਬਰਾਂ ਨੇ ਬਲਵਿੰਦਰ ਸਾਬੀ ਨੂੰ ਹੱਕ ਦੇ ਵਿੱਚ ਹਾਮੀ ਭਰ ਕੇ ਉਹਨਾਂ ਨੂੰ ਪ੍ਰਧਾਨ ਅਤੇ ਸੁਰਿੰਦਰਪਾਲ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਤੇ ਨਵ ਨਿਯੁਕਤ ਪ੍ਰਧਾਨ ਬਲਵਿੰਦਰ ਸਿੰਘ ਸਾਬੀ ਨੰਗਲ ਨੇ ਕਿਹਾ ਕਿ ਉਹ ਸਮੂਹ ਮੈਂਬਰਾਂ ਵੱਲੋਂ ਨਿਵਾਜੀ ਗਈ ਸੇਵਾ ਲਈ ਪੂਰੀ ਤਨਦੇਹੀ ਨਾਲ ਕੰਮ ਕਰਕੇ ਸੁਸਾਇਟੀ ਦੇ ਵਿਕਾਸ ਲਈ ਵਚਨਬੱਧ ਹਨ ਅਤੇ ਕਿਸਾਨਾਂ ਵੀਰਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਪੇਸ਼ ਨਹੀਂ ਆਉਣ ਦੇਣਗੇ। ਇਸ ਮੌਕੇ ਤੇ ਸੈਕਟਰੀ ਸੰਜੀਵ ਭੰਡਾਰੀ, ਦੇਸਰਾਜ ਜੱਖੂ, ਰਣਜੀਤ ਸਿੰਘ, ਲਖਵਿੰਦਰ ਸਿੰਘ, ਚਰਨਪ੍ਰੀਤ ਸਿੰਘ, ਜਗਜੀਤ ਸਿੰਘ, ਹਰਜਿੰਦਰ ਸਿੰਘ, ਸਰਬਜੀਤ ਕੌਰ, ਗੁਰਚਰਨ ਸਿੰਘ, ਮਨਜੀਤ ਕੌਰ ਆਦਿ ਮੈਂਬਰਾਂ ਤੋਂ ਇਲਾਵਾ ਸਾਬੀ ਸਰਪੰਚ ਰਾਮਗੜ੍ਹ, ਖੁਸ਼ੀ ਰਾਮ ਸਾਬਕਾ ਸਰਪੰਚ ਨੰਗਲ, ਅਸ਼ੋਕ ਫਿਲੌਰੀ, ਮਨਜੀਤ ਸਿੰਘ ਬਿੱਲਾ ਨੰਗਲ, ਰਜਿੰਦਰ ਸਿੰਘ ਕਜਲੇ, ਲਵਾਇਆ ਰਾਮ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਸਾਡੀ ਸੁਸਾਇਟੀ ਦੇ ਜਿਹੜੇ ਮੈਂਬਰਾਂ ਦੀ ਚੋਣ ਕੀਤੀ ਗਈ ਸੀ, ਅੱਜ ਪ੍ਰਧਾਨਗੀ ਦੀ ਚੋਣ ਸੀਗੀ। ਪਰਮਾਤਮਾ ਦੀ ਬੜੀ ਅਪਾਰ ਕਿਸ- ਕਿਰਪਾ ਹੋਈ ਆ, ਸਾਰੇ ਮੈਂਬਰਾਂ ਨੇ ਮਿਲ ਜੁਲ ਕੇ ਮੈਨੂੰ ਬਲਵਿੰਦਰ ਸਿੰਘ ਸਾਬੀ ਨੂੰ ਪ੍ਰਧਾਨ, ਸੁਸਾਇਟੀ ਦਾ ਪ੍ਰਧਾਨ ਬਣਾਇਆ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਤਾਂ ਜਿੰਨੇ ਬੰਦਿਆਂ ਜਿੰਨੇ ਵੀ ਮਸਲੇ ਸੁਸਾਇਟੀ ਦੇ ਆਉਂਦੇ ਆ, ਜਿਸ ਤਰ੍ਹਾਂ ਅੱਗੇ ਅਸੀਂ ਸਮ- ਸਮੱਸਿਆ ਨੂੰ ਹੱਲ ਕਰਨ ਦੇ ਜ- ਯਤਨ ਕਰਦੇ ਸੀਗੇ, ਉਸੇ ਤਰ੍ਹਾਂ ਅੱਗੇ ਤੋਂ ਵੀ ਕਰਦੇ ਰਵਾਂਗੇ। ਬਿਨਾਂ ਭੇਦਭਾਵ ਤੋਂ, ਬਿਨਾਂ ਕਿਸੇ ਗੱਲਬਾਤ ਤੋਂ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਕਿਹੜੇ ਕਿਹੜੇ ਚੁਣੇ ਆ ਮੈਂਬਰ ਨਾਲ ਤੁਹਾਡੇ?
ਮੇਰੇ ਨਾਲ ਹੈਗੇ ਜੀ ਇੱਕ ਅ, ਸਾਡੇ ਅੰਕਲ ਜੀ ਜਿੰਦਰ ਕੁਮਾਰ ਜੀ, ਨਾਲ ਚਰਨਪ੍ਰੀਤ ਜੀ, ਆਹ ਦੇਸਰਾਜ ਜੱਖੂ ਜੀ, ਨਾਲ ਇਹ ਰਾਣਾ ਜੀ, ਆਹ ਲਖਵਿੰਦਰ ਸਿੰਘ ਜੀ, ਇਹ ਸਾਰੇ ਮੇਰੇ ਮੈਂਬਰ ਬਣੇ ਆ। ਗਿਆਰਾਂ ਮੈਂਬਰੀ ਟੀਮ ਸੀਗੀ, ਪੰਜ ਮੈਂਬਰ ਪਿੱਛੋਂ ਚਲੋ ਉਹ ਵੀ ਸਾਡੇ ਭਰਾ ਹੀ ਸਾਡੇ ਨਾਲ ਆ, ਲੇਕਿਨ ਆਹ ਛੇ ਮੈਂਬਰੀ ਕਮੇਟੀ ਬਣੀ ਹੈ।
ਹੂੰ ਕੀ ਮਹਿਸੂਸ ਕਰਦੇ ਹੋ ਪ੍ਰਧਾਨਗੀ ਦੇ?
ਮਹਿਸੂਸ ਤਾਂ ਪਰਮਾਤਮਾ ਦਾ ਸ਼ੁਕਰ ਗੁ- ਅਹ ਗੁਜ਼ਾਰ ਕਰਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਤਰੱਕੀ ਬਖਸ਼ੀ ਆ, ਸਾਨੂੰ ਇਹ ਇੱਜ਼ਤਾਂ ਬਖਸ਼ੀਆਂ। ਜਿਨ੍ਹਾਂ ਨੂੰ ਪਰਮਾਤਮਾ ਚਾਹਵੇ ਇੱਜ਼ਤ ਦੇਣੀ ਆ, ਉਹਨਾਂ ਨੂੰ ਦਿੰਦੇ ਆ। ਬਿਨਾਂ ਉਹਨਾਂ ਦੇ ਅਹ, ਪਰਮਾਤਮਾ ਦੀ ਓਟ ਆਸਰੇ ਤੋਂ ਬਿਨਾਂ ਕਦੀ ਵੀ ਇਹ ਚੀਜ਼ਾਂ ਨਹੀਂ ਮਿਲਦੀਆਂ।
Thank you.
ਦੀ ਨੰਗਲ ਕੋਆਪਰੇਟਿਵ ਸੁਸਾਇਟੀ ਦੀ ਐਗਰੀਕਲਚਰ ਦੀ ਜਿਹੜੀ ਅੱਜ ਚੋਣ ਹੋਈ ਆ, ਜਿਹਦੇ ਪਹਿਲਾਂ ਪਿਛਲੀ ਸੱਤ ਦਸੰਬਰ ਨੂੰ ਸਰਬਸੰਮਤੀ ਨਾਲ ਗਿਆਰਾਂ ਮੈਂਬਰ ਚੁਣੇ ਗਏ ਸੀਗੇ ਔਰ ਅੱਜ ਜਿਹੜੀ ਪ੍ਰਧਾਨਗੀ ਮਾਨਯੋਗ ਸਾਡੇ ਬਲਵਿੰਦਰ ਸਿੰਘ ਜੀ ਸਾਬੀ ਸਾਹਿਬ, ਉਹਨਾਂ ਨੂੰ ਸ- ਜਿਹੜਾ ਛੇ ਮੈਂਬਰਾਂ ਨੇ ਸ- ਸਹਿਯੋਗ ਕਰਕੇ ਉਹਨਾਂ ਨੂੰ ਪ੍ਰਧਾਨ ਬਣਾਇਆ ਔਰ ਸਾਡੇ ਸੁਰਿੰਦਰਪਾਲ ਜੀ, ਜਿਨ੍ਹਾਂ ਨੂੰ ਸੀਨੀਅਰ ਮੀਤ ਪ੍ਰਧਾਨ ਇਸ ਕਮੇਟੀ ਦਾ ਬਣਾਇਆ। ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਦੀ ਤਰਫੋਂ ਨਵੇਂ ਚੁਣੇ ਹੋਏ ਸਾਰੀ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਆਸ ਔਰ ਉਮੀਦ ਕਰਦਾ ਕਿ ਇਹ ਜਿਹੜੇ ਸਾ- ਸਾਥੀ ਚੁਣੇ ਗਏ ਆ, ਉਹ ਇਸ ਬੈਂਕ ਦੀ ਤਰੱਕੀ ਉੱਨਤੀ ਦੇ ਲਈ ਦਿਨ ਰਾਤ ਮਿਹਨਤ ਕਰਕੇ ਜਿਹੜਾ ਉਹ ਅੱਛੇ ਕੰਮ ਕਰਨਗੇ।
ਕੀ ਨਾਂ ਤੁਹਾਡਾ?
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਰਾਜਕੁਮਾਰ ਜੀ, ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਜਿਹੜੇ ਅੱਜ ਪੰਜ ਬਾਰਾਂ ਨੂੰ ਪਹਿਲਾਂ ਆਪਣੀ ਇਲੈਕਸ਼ਨ ਹੋਈ ਸੀ ਸੁਸਾਇਟੀ ਦੀ, ਜਿਸ ਵਿੱਚ ਗਿਆਰਾਂ ਮੈਂਬਰ ਜਿਹੜੇ ਸਰਬਸੰਮਤੀ ਨਾਲ ਚੁਣੇ ਗਏ ਸੀ। ਅੱਜ ਉਹਨਾਂ ਦੇ ਵਿੱਚ ਜਿਹੜੀ ਅੱਜ ਏਜੰਡਾ ਜਾਰੀ ਕੀਤਾ ਗਿਆ ਸੀ ਬਾਈ ਤਰੀਕ ਲਈ, ਉਹਦੇ ਵਿੱਚ ਜਿਹੜੇ ਕਿ ਗਿਆਰਾਂ ਦੇ ਗਿਆਰਾਂ ਮੈਂਬਰ ਪਹਿਲਾਂ ਹਾਜ਼ਰ ਹੋਏ ਔਰ ਆਪਸ ਵਿੱਚ ਇਹਨਾਂ ਨੇ ਜਿਹੜਾ ਇੱਕ ਇੱਕ ਪਾਸੇ ਜਿਹੜੇ ਪੰਜ ਮੈਂਬਰ ਸੀ, ਦੂਜੇ ਪਾਸੇ ਜਿਹੜੇ ਛੇ ਮੈਂਬਰ ਹੋਏ ਆ, ਉਹਨਾਂ ਦੇ ਹੱਥ ਖੜਾ ਕੀਤਾ। ਉਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਜੀ ਨੂੰ ਜਿਹੜਾ ਪ੍ਰਧਾਨ ਚੁਣਿਆ ਗਿਆ ਇਹਨਾਂ ਨੇ। ਉਸ ਤੋਂ ਬਾਅਦ ਮੈਂ ਬਹੁਤ ਬਹੁਤ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਬੜੀ ਸ਼ਾਂਤੀਪੂਰਵਕ ਜਿਹੜਾ ਇਸ ਚੋਣ ਨੂੰ ਜਿਹੜਾ ਆ ਅਹੁਦੇਦਾਰੀ ਦੀ ਨੂੰ ਅੱਜ ਨਿਬੇੜੇ ਚਾੜ੍ਹਿਆ। ਧੰਨਵਾਦ ਜੀ।
ਕੀ ਨਾਂ ਪੂਰਾ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਭੰਡਾਰੀ, ਸਕੱਤਰ ਸਭਾ ਨੰਗਲ।